Sidhi Gal ਵੇਖ ਰਹੇ ਆਪਣੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਨਿਰੰਜਨ ਸਿੰਘ ਲਹਿਲ ਵੱਲੋਂ ਸਤਿ ਸ੍ਰੀ ਅਕਾਲ। ਅੱਜ ਫੇਰ ਮੈਂ ਤੁਹਾਡੇ ਸਨਮੁਖ ਹੋ ਰਿਹਾ ਕੁਝ ਅਜਿਹੇ ਮਸਲੇ ਲੈ ਕੇ ਜਿਹੜੇ ਤੁਹਾਡੇ ਨਾਲ ਵਿਚਾਰਨੇ ਬਹੁਤ ਜ਼ਰੂਰੀ ਨੇ। ਮਸਲੇ ਤੇ ਬਹੁਤ ਨੇ, ਅਨੇਕਾਂ ਹੀ ਸਮੱਸਿਆਵਾਂ ਨੇ, ਅਨੇਕਾਂ ਹੀ ਮੁੱਦੇ ਨੇ, ਜਿਨ੍ਹਾਂ ਦੇ ਉੱਤੇ ਜੇ ਲਗਾਤਾਰ 24 ਘੰਟੇ ਵੀ ਬੋਲਿਆ ਜਾਵੇ ਤੇ ਉਹ ਵੀ ਥੋੜ੍ਹੇ ਆ, ਕਿਉਂਕਿ ਨਿੱਤ ਅਖਬਾਰਾਂ, ਟੈਲੀਵਿਜ਼ਨਾਂ, ਯੂਟਿਊਬ, ਫੇਸਬੁੱਕ ਦੇ ਉੱਤੇ ਅਨੇਕਾਂ ਤਰ੍ਹਾਂ ਦੇ ਰਾਜਸੀ ਨੇਤਾਵਾਂ ਵੱਲੋਂ ਬੋਲੀਆਂ ਗਈਆਂ ਬਿਆਨ, ਦਿੱਤੇ ਗਏ ਸੁਝਾਅ ਜਾਂ ਪੰਜਾਬ ਦੇ ਲੋਕਾਂ ਜਾਂ ਹੋਰਨਾਂ ਲੋਕਾਂ ਲਈ ਬੋਲੇ ਗਏ ਸ਼ਬਦ ਬਹੁਤ ਤੁਸੀਂ ਸੁਣੇ ਹੋਣਗੇ। ਔਰ ਅੱਜ ਜਿਹੜੀ ਗੱਲ ਕਰਨੀ ਹੈ, ਉਹ ਇਹ ਹੈ ਕਿ ਲੋਕ ਸਭਾ ਦੇ ਸਾਡੇ 263 ਐਮਪੀ ਨੇ ਅੱਜ ਪਾਰਲੀਮੈਂਟ 'ਚ ਜਿਹੜੀ ਹੈ ਉਹ ਮੈਂਬਰ ਆਫ ਪਾਰਲੀਮੈਂਟ ਦੀ ਸਹੁੰ ਖਾਧੀ ਹੈ, ਜਿਹਦੇ 'ਚ ਸਾਡੇ 13 ਪੰਜਾਬ ਤੋਂ ਚੁਣੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਸਹੁੰ ਖਾਣੀ ਸੀ, ਜਿਨ੍ਹਾਂ ਦੇ ਵਿੱਚੋਂ 12 ਨੇ ਸਹੁੰ ਖਾਧੀ ਹੈ ਔਰ 13ਵਾਂ ਭਾਈ ਅੰਮ੍ਰਿਤਪਾਲ ਸਿੰਘ, ਜਿਹਦਾ ਮਾਮੂਲੀ ਜਿਹਾ ਨਾਂ ਤੇ ਜ਼ਰੂਰ ਲਿਆ ਗਿਆ ਸਾਡੇ ਸਪੀਕਰ ਸਾਹਿਬ ਵੱਲੋਂ, ਪਰ ਉਸੇ ਵੇਲੇ ਹੀ ਦੂਜੇ ਕੈਂਡੀਡੇਟ ਦਾ ਨਾਂ ਜਿਹੜਾ ਅਨਾਉਂਸ ਕਰ ਦਿੱਤਾ ਗਿਆ। ਬੜੇ ਦੁੱਖ ਦੀ ਗੱਲ ਵੀ ਹੈ ਕਿ ਲੋਕਤੰਤਰ ਦੇ ਅੰਦਰ ਪੰਜਾਬ ਚੋਂ ਸਭ ਤੋਂ ਵੋਟਾਂ ਵੱਧ ਲੈ ਕੇ ਖਡੂਰ ਸਾਹਿਬ ਹਲਕੇ ਤੋਂ ਨੁਮਾਇੰਦਾ ਚੁਣਿਆ ਜਾਣਾ ਔਰ ਉਸ ਨੁਮਾਇੰਦੇ ਨੇ ਭਾਵੇਂ ਕਿ ਪਿਛਲੇ ਲੰਮੇ ਸਮੇਂ 'ਚ ਸੰਵਿਧਾਨ 'ਚ ਵਿਸ਼ਵਾਸ ਨਹੀਂ ਸੀ ਪ੍ਰਗਟ ਕੀਤਾ, ਪਰ ਜਿਸ ਵੇਲੇ ਉਹ ਆਪਣੇ ਕਾਗਜ਼ ਨੋਮੀਨੇਸ਼ਨ ਦਾਖਲ ਕਰਦੇ ਨੇ ਤਾਂ ਉਸ ਵੇਲੇ ਭਾਰਤ ਦੇ ਸੰਵਿਧਾਨ ਦੀ ਸਹੁੰ ਖਾਂਦੇ ਨੇ, ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨੇ, ਲੋਕਤੰਤਰ ਢਾਂਚੇ ਨੂੰ ਮੰਨਦੇ ਨੇ ਤੇ ਪਾਰਲੀਮਾਨੀ ਸਿਸਟਮ 'ਚ ਰਹਿ ਕੇ ਲੋਕਾਂ ਦੀਆਂ ਮਸਲੇ ਜਿਹੜੇ ਲੋਕਾਂ ਦੇ ਹੱਲ ਲਈ ਜਿਹੜੇ ਆ ਉਹ ਯਤਨ ਕਰਦੇ ਨੇ। ਤੇ ਅੰਮ੍ਰਿਤਪਾਲ ਵੱਲੋਂ ਵੀ ਇਸੇ ਤਰ੍ਹਾਂ ਦਾ ਪ੍ਰਗਟਾਵਾ ਕਰਕੇ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਆਪਣੇ ਹੱਕ 'ਚ ਲਿਆ ਤੇ ਅੱਜ ਉਹਨਾਂ ਵੱਲੋਂ ਜਾਂ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਆਰਜ਼ੀ ਤੌਰ ਤੇ ਵੀ ਉਹਨਾਂ ਨੂੰ ਸਹੁੰ ਖਾਣ ਦਾ ਮੌਕਾ ਨਹੀਂ ਦਿੱਤਾ ਗਿਆ। ਔਰ ਇਹਦੇ ਨਾਲ ਇੱਕ ਭਾਰਤ ਤੋਂ ਹੋਰ ਰਸ਼ੀਦ ਨਾਂ ਦਾ ਬੰਦਾ ਜਿਹੜਾ ਆਜ਼ਾਦ ਤੌਰ ਤੇ ਚੋਣ ਲੜਿਆ ਸੀ, ਭਾਵੇਂ ਕਿ ਉਹਦੇ ਖਿਲਾਫ ਅੱਤਵਾਦ ਤੇ ਹੋਰ ਕਈ ਤਰ੍ਹਾਂ ਦੇ ਸੰਗੀਨ ਜੁਰਮ ਨੇ, ਉਹਨੂੰ ਵੀ ਜਿਹੜਾ ਸਾਡੀ ਕੋਰਟ ਨੇ ਜਾਂ ਸਾਡੀਆਂ ਉਸ ਸੂਬੇ ਤੋਂ ਜਿੱਥੋਂ ਚੁਣ ਕੇ ਆਏ ਉੱਥੋਂ ਦੀ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ।
ਸੋ ਪੰਜਾਬ ਚੋਂ 13 ਲੋਕ ਸਭਾ ਮੈਂਬਰਾਂ ਚੋਂ 12 ਨੇ ਅੱਜ ਸਹੁੰ ਚੁੱਕ ਲਈ ਹੈ ਔਰ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਗਈਆਂ ਨੇ। ਔਰ ਕੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ ਜਾਂ ਸਰਕਾਰੀ ਸੁੱਖ ਆਰਾਮ ਜਿਹੜਾ ਅੱਜ ਤੋਂ ਬਾਅਦ ਉਹਨਾਂ ਨੂੰ ਮਿਲਣਾ ਹੈ, ਗੱਡੀ, ਬੰਗਲਾ, ਸਾਰੀਆਂ ਹੀ ਉਹ ਪਾਰਲੀਮੈਂਟ ਮੈਂਬਰ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਉਹਨਾਂ ਸਹੂਲਤਾਂ ਦਾ ਆਨੰਦ ਮਾਣਦੇ ਨੇ ਕਿ ਜਾਂ ਪੰਜਾਬ ਦੇ ਕੁਝ ਮਸਲੇ ਅਜਿਹੇ ਮਸਲੇ ਨੇ ਜਿਹੜੇ ਇਹਨਾਂ 12 ਜਿਹੜੇ ਪਾਰਲੀਮੈਂਟ ਮੈਂਬਰ ਆ, ਇਹਨਾਂ ਦੇ ਸਿਰਾਂ ਤੇ ਜ਼ਿੰਮੇਵਾਰੀ ਹੈ ਕਿ ਉਹ ਪੰਜਾਬ ਦੇ ਮਸਲਿਆਂ ਨੂੰ ਪਾਰਲੀਮੈਂਟ 'ਚ ਕਿਵੇਂ ਆਪਣੇ ਸਵਾਲ ਉਠਾ ਕੇ ਲੋਕਾਂ ਦੇ ਮਸਲੇ ਹੱਲ ਕਰਾਉਣ ਦਾ ਯਤਨ ਕਰਦੇ ਨੇ। ਭਾਵੇਂ ਕਿ ਸਾਨੂੰ ਪਤਾ ਹੈ ਕਿ ਇੱਕ ਪਾਰਲੀਮੈਂਟ ਮੈਂਬਰ ਦੀ ਬਹੁਤ ਵੱਡੀ, ਉਹ ਜ਼ਿਆਦਾ ਉਹਦੀ ਕੋਈ ਇੱਦਾਂ ਦਾ ਉਹਨੂੰ ਪਾਰਲੀਮੈਂਟ 'ਚ ਜ਼ਿਆਦਾ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਪਰ ਕਈ ਸਿਆਣੇ ਜਿਹੜੇ ਸਾਡੇ ਲੋਕ ਸਭਾ ਮੈਂਬਰ ਰਹੇ ਨੇ, ਉਹ ਆਪਣੇ ਇਲਾਕੇ ਦੀ ਮੰਗ ਨੂੰ ਪਾਰਲੀਮੈਂਟ 'ਚ ਜ਼ਰੂਰ ਸਮਾਂ ਲੈ ਕੇ ਲੋਕ ਸਭਾ ਦੇ ਸਪੀਕਰ ਤੋਂ ਤੇ ਆਪਣਾ ਸਵਾਲ ਜ਼ਰੂਰ ਉਠਾਉਂਦੇ ਰਹੇ ਨੇ। ਭਾਵੇਂ ਉਹ ਸਵਾਲ ਦੇ ਉੱਤੇ ਕਾਰਵਾਈ ਹੋਏ ਚਾਹੇ ਨਾ ਹੋਏ, ਪਰ ਆਪਣੇ ਇਲਾਕੇ ਦੀ ਨੁਮਾਇੰਦਗੀ ਜ਼ਰੂਰ ਕਰਦੇ ਰਹੇ ਨੇ। ਚੰਗਾ ਹੋਵੇ ਜੇ ਇਹ ਪਾਰਲੀਮੈਂਟ ਮੈਂਬਰ ਜਿਹੜੇ 12 ਚੁਣ ਕੇ ਗਏ ਨੇ, ਜਿਨ੍ਹਾਂ 'ਚ ਸੱਤ ਕਾਂਗਰਸ ਦੇ ਨੇ ਔਰ ਦੋ ਆਜ਼ਾਦ ਸੀ, ਜਿਨ੍ਹਾਂ 'ਚੋਂ ਇੱਕ ਨੇ ਸਹੁੰ ਖਾਧੀ ਹੈ, ਔਰ ਤਿੰਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ, ਜਿਹੜੇ ਚੁਣ ਕੇ ਗਏ ਨੇ, ਤੇ ਇਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਅੱਜ ਤੋਂ ਨਿਰਧਾਰਤ ਕੀਤੀ ਜਾਂਦੀ ਹੈ। ਔਰ ਨਾਲ ਹੀ ਜੇ ਮੁਲਾਂਕਣ ਦੀ ਗੱਲ ਕਰੀਏ, ਮੈਂ ਪਿਛਲੇ ਸਮੇਂ ਵੀ ਇਹ ਗੱਲ ਕੀਤੀ ਸੀ ਕਿ ਜਿੰਨੀਆਂ ਵੀ ਸਾਡੀਆਂ ਰਾਜਸੀ ਪਾਰਟੀਆਂ ਪੰਜਾਬ 'ਚ ਨੇ, ਖਾਸ ਕਰਕੇ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ, ਇਹਨਾਂ ਨੇ ਜਿਹੜੀਆਂ ਵੀ ਆਪਣੀਆਂ ਸਵੈ ਪੜਚੋਲ ਦੀਆਂ ਗੱਲਾਂ ਕੀਤੀਆਂ ਨੇ, ਉਹਨਾਂ 'ਚ ਕਿਤੇ ਵੀ ਇਹ ਨਜ਼ਰ ਨਹੀਂ ਆਇਆ ਕਿ ਇਹਨਾਂ ਨੇ ਕਦੇ ਆਪਣੇ ਅੰਦਰ ਝਾਤੀ ਮਾਰ ਕੇ ਵੇਖੀ ਹੋਵੇ, ਸਗੋਂ ਇੱਕ ਦੂਜੇ ਨੂੰ ਡਾਊਨ ਕਰਨ ਦਾ ਯਤਨ ਕੀਤਾ ਹੋਵੇ। ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ 'ਚ ਸਾਫ਼ ਨਜ਼ਰ ਆਇਆ। ਭਾਵੇਂ ਕਿ ਅੰਦਰ ਬਹੁਤ ਲੰਮੇ ਸਮੇਂ ਤੋਂ ਇਹ ਜਿਹੜੀ ਅੱਗ ਸੀ, ਉਹ ਧੂੰਆਂ ਤੇ ਛੱਡ ਰਹੀ ਸੀ, ਕਈ ਕੁਛ ਬਾਹਰ ਨਿਕਲ ਕੇ ਆਉਂਦਾ ਸੀ, ਪਰ ਸਿੱਧੀ ਜਿਹੜੀ ਥੈਲਿਓਂ ਬਿੱਲੀ ਬਾਹਰ ਨਹੀਂ ਸੀ ਆਈ, ਤੇ ਅੱਜ ਉਹ ਵੀ ਬਾਹਰ ਆ ਗਈ ਹੈ। ਸ਼੍ਰੋਮਣੀ ਅਕਾਲੀ ਦਲ ਲਈ ਇਹ ਪਹਿਲਾ ਮੌਕਾ ਨਹੀਂ। ਇਹ ਤੋਂ ਪਹਿਲਾਂ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਟੌਹੜਾ ਸਾਹਿਬ ਜੀਂਦੇ ਸੀ, ਉਸ ਵੇਲੇ ਵੀ ਪਾਰਟੀ 'ਚ ਬਹੁਤ ਵੱਡੀਆਂ ਸਮੱਸਿਆ ਜਿਹੜੀਆਂ ਅੰਦਰ ਆਈਆਂ ਸੀ ਤੇ ਜਿਨ੍ਹਾਂ ਨੂੰ ਬੜੀ ਸਿਆਣਪ ਤੇ ਸੂਝ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਬਹੁਤ ਵਧੀਆ ਢੰਗ ਨਾਲ ਉਹਨੂੰ ਹੱਲ ਵੀ ਕੀਤਾ, ਸੋਲਵ ਵੀ ਕੀਤਾ ਔਰ ਰਾਜਗੱਦੀ ਤੇ ਵੀ ਬਿਰਾਜਮਾਨ ਹੋਏ। ਪਰ ਇੱਕ ਗੱਲ ਸਾਫ਼ ਹੈ, ਸ਼੍ਰੋਮਣੀ ਅਕਾਲੀ ਦਲ ਦੇ ਧਿਰ ਨੂੰ ਜਿਹੜੇ ਵੀ ਛੱਡ ਕੇ ਗਏ, ਉਹਨਾਂ ਸਭ ਤੋਂ ਪਹਿਲਾਂ, ਸ਼ਾਇਦ ਮੈਂ ਗੱਲ ਕਰਾਂ, ਇੱਕ ਵਕਤ ਇਹ ਵੀ ਸੀ ਜਦੋਂ ਗੁਰਚਰਨ ਸਿੰਘ ਟੌਹੜਾ ਹੋਣੀਂ ਵੀ ਬਾਦਲ ਸਾਹਿਬ ਨਾਲ ਨਾਰਾਜ਼ ਹੋ ਗਏ ਸੀ, ਪਰ ਬਾਦਲ ਸਾਹਿਬ ਨਾਲ ਨਾਰਾਜ਼ ਹੋਣ ਤੋਂ ਬਾਅਦ ਟੌਹੜਾ ਸਾਹਿਬ ਨੂੰ ਵੀ ਕਿਸੇ ਨੇ ਬਹੁਤ ਜ਼ਿਆਦਾ ਅਹਿਮੀਅਤ ਨਹੀਂ ਸੀ ਦਿੱਤੀ। ਅਖੀਰੀ ਟੌਹੜਾ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਮੰਨਣੀ ਪਈ ਸੀ ਤੇ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਆਉਣਾ ਪੈ ਗਿਆ ਸੀ। ਔਰ ਉਹਦੇ ਤੋਂ ਬਾਅਦ ਕਈ ਵਾਰ ਇਹ ਟੁੱਟ ਭੱਜ ਹੋਈ, ਜਿਨ੍ਹਾਂ ਦੇ ਵਿੱਚ ਲਾਲਪੁਰਾ ਸਾਹਿਬ ਵੀ ਅੱਡ ਹੋਏ, ਉਹਨਾਂ ਆਪਣੀ ਪਾਰਟੀ ਬਣਾਈ। ਸੁੱਚਾ ਸਿੰਘ ਛੋਟੇਪੁਰ ਨੇ ਆਪਣੀ ਪਾਰਟੀ ਵੱਖਰੀ ਬਣਾ ਕੇ, ਭਾਵੇਂ ਉਹ ਆਪ 'ਚ ਚਲੇ ਗਏ ਸੀ, ਜਦੋਂ ਆਪ 'ਚੋਂ ਬਾਹਰ ਆਏ ਤੇ ਪੰਜਾਬ ਪਾਰਟੀ ਫੇਰ ਬਣਾ ਲਈ। ਉਹਨਾਂ ਦਾ ਵੀ ਕੋਈ ਬਹੁਤਾ ਲੋਕਾਂ ਨੇ ਆਧਾਰ ਨਹੀਂ ਬਣਾਇਆ। ਲੋਕਾਂ 'ਚ ਉਹ ਵੀ ਆਪਣੀ ਗੱਲ ਨੂੰ ਜਚਾਉਣ 'ਚ ਕਾਮਯਾਬ ਨਹੀਂ ਹੋਏ ਔਰ ਨਾ ਹੀ ਲਾਲਪੁਰਾ ਸਾਹਿਬ ਕਾਮਯਾਬ ਹੋਏ। ਅੱਜ ਭਾਵੇਂ ਇਸ ਸੰਸਾਰ 'ਚ ਨਹੀਂ ਰਹੇ, ਪਰ ਸੰਸਾਰ ਤੋਂ ਜਾਣ ਤੋਂ ਪਹਿਲਾਂ ਉਹਨੇ ਕਬੂਲ ਕਰ ਲਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਤੇ ਉਹਦੇ 'ਚ ਵਾਪਸੀ ਆ ਗਏ ਸੀ। ਔਰ ਨਾਲ ਹੀ ਢੀਂਡਸਾ ਸਾਹਿਬ ਦੀ ਜੇ ਮੈਂ ਗੱਲ ਕਰਾਂ, ਸਾਰੀ ਉਮਰ ਢੀਂਡਸਾ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਕੇ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਪ੍ਰਾਪਤ ਕੀਤੀਆਂ, ਪਰ ਅਖੀਰੀ ਆਣ ਕੇ ਇੱਕ ਸਮੇਂ ਆਪਣੀ ਵੱਖਰੀ ਜਿਹੜੀ ਧਿਰ ਬਣਾਉਣ ਦਾ ਯਤਨ ਕੀਤਾ ਤੇ ਉਹ ਵੀ ਲੋਕਾਂ ਨੇ ਐਕਸੈਪਟ ਨਹੀਂ ਕੀਤੀ, ਉਹ ਵੀ ਆਪਣਾ ਆਧਾਰ ਕਾਇਮ ਕਰਨ 'ਚ ਕਾਮਯਾਬ ਨਹੀਂ ਹੋਏ। ਸ਼੍ਰੋਮਣੀ ਅਕਾਲੀ ਦਲ ਦੀ ਅੰਮ੍ਰਿਤਸਰ ਦੀ ਗੱਲ ਕਰਾਂ ਤੇ ਸ਼੍ਰੋਮਣੀ ਅਕਾਲੀ ਦਲ ਐੜਾ ਜਿਹੜਾ ਸੀ ਸਿਮਰਨਜੀਤ ਮਾਨ ਹੋਣਾਂ ਦਾ, ਉਹਨਾਂ ਨੇ ਵੀ ਆਪਣਾ ਆਧਾਰ ਨਹੀਂ ਬਣਾ ਸਕੇ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਰਹਿ ਕੇ ਤੁਸੀਂ ਲੜਾਈ ਲੜਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕਦਾ ਹੈ। ਤੁਸੀਂ ਕਦੇ ਵੀ ਆਪਣੀ ਯਤਨ ਨਹੀਂ ਕੀਤਾ ਕਿ ਸਾਡੇ 'ਚ ਆਪਣੀਆਂ ਕਿੰਨੀਆਂ ਘਾਟਾਂ ਕਮਜ਼ੋਰੀਆਂ ਨੇ। ਅਸੀਂ ਆਪਣਾ ਮੁਲਾਂਕਣ ਕਦੇ ਨਹੀਂ ਕੀਤਾ। ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਜਾ ਕੇ ਗਰੁੱਪ ਬਣੇ ਨੇ ਜਾਂ ਟੀਮਾਂ ਬਣੀਆਂ ਨੇ, ਉਹਨਾਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਤੇ ਜ਼ਰੂਰ ਲਾਈ, ਪਰ ਆਪਣਾ ਆਧਾਰ ਕਾਇਮ ਨਹੀਂ ਕਰ ਸਕੇ। ਤੇ ਜੇ ਹੁਣ ਸ਼੍ਰੋਮਣੀ ਅਕਾਲੀ ਦਲ ਚੋਂ ਨਿਕਲ ਕੇ ਕੋਈ ਵੱਖਰਾ ਧਿਰ ਇਹ ਗੱਲ ਦਾਅਵਾ ਕਰੇ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਜਾਂ ਪੰਜਾਬ ਦੀ ਗੱਲ ਕਰਨ ਵਾਸਤੇ ਅੱਡ ਹੋਏ ਹਾਂ, ਨਹੀਂ, ਉਹ ਕਿਸੇ ਮੁੱਦਿਆਂ ਲਈ ਅੱਡ ਨਹੀਂ ਹੋ ਰਹੇ, ਉਹ ਕਿਸੇ ਹੋਰ ਪੰਜਾਬ ਦੇ ਲੋਕਾਂ ਲਈ ਕੁਰਬਾਨੀ ਲਈ ਅੱਡ ਨਹੀਂ ਹੋ ਰਹੇ। ਹੋ ਸਕਦਾ ਸ਼੍ਰੋਮਣੀ ਅਕਾਲੀ ਦਲ 'ਚ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਣ, ਪਰ ਉਹ ਇੱਕ ਇਕੱਠੇ ਰਹਿ ਕੇ ਕੀਤੀਆਂ ਕੁਰਬਾਨੀਆਂ ਦਾ ਮੁੱਲ ਜਿਹੜਾ ਜੇ ਅੱਜ ਵੱਟਣ ਦਾ ਯਤਨ ਕਰਦੇ ਨੇ, ਤੇ ਉਹ ਇਸ ਗੱਲ ਦੇ ਭੁਲੇਖੇ 'ਚ ਨੇ ਕਿ ਅਸੀਂ ਕਾਮਯਾਬ ਹੋਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਭ ਤੋਂ ਵੱਡੀ ਸੱਟ ਜਿਹੜੀ ਹੈ, ਉਹ ਆਪਣੇ ਕਾਡਰ ਚੋਂ ਵੱਜੀ ਹੈ। ਚੰਗਾ ਹੁੰਦਾ ਜੇ ਉਹ ਆਪਣੇ ਸਾਰੇ ਕਾਡਰ ਦੇ ਅੰਦਰ ਆਪਣੀਆਂ ਘਾਟਾਂ ਕਮਜ਼ੋਰੀਆਂ ਵੇਖਦੇ ਕਿ 2017 ਤੋਂ ਬਾਅਦ 2024 ਤੱਕ ਵੀ ਲੋਕਾਂ ਨੇ ਉਹਨਾਂ ਦੀਆਂ ਕੀਤੀਆਂ ਗਲਤੀਆਂ ਨੂੰ ਮਾਫ ਨਹੀਂ ਕੀਤਾ। ਉਹ ਗਲਤੀਆਂ ਕੱਲੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਨਹੀਂ ਹੋਈਆਂ, ਉਹ ਸਾਰੀ ਗਲਤੀਆਂ ਜਿਹੜੀਆਂ ਨੇ ਸਮੁੱਚੀ ਅਕਾਲੀ ਦਲ ਵੱਲੋਂ ਹੋਈਆਂ ਸੀ, ਅਕਾਲੀ ਦਲ ਦੀ ਸਰਕਾਰ ਵੱਲੋਂ ਹੋਈਆਂ ਸੀ। ਤੇ ਜੇ ਉਹਨਾਂ ਗਲਤੀਆਂ ਨੂੰ ਅੱਜ ਤੁਸੀਂ ਸੁਧਾਰਿਆ ਨਹੀਂ, ਸੁਧਾਰਨ ਦੀ ਬਜਾਏ ਤੁਸੀਂ ਆਪਣੀ ਇੱਕ ਟੀਮ ਨੂੰ ਤੋੜ ਕੇ ਯਤਨ ਕਰ ਰਹੇ ਹੋ, ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਲੋਕਾਂ ਤੋਂ ਹੋਰ ਵੀ ਖਿੰਡ ਜਾਓਗੇ। ਪਹਿਲੀਆਂ ਕੀਤੀਆਂ ਗਲਤੀਆਂ ਨੂੰ ਅਜੇ ਤੱਕ ਲੋਕਾਂ ਨੇ ਮਾਫ ਨਹੀਂ ਕੀਤਾ, ਤੇ ਜੇ ਸ਼੍ਰੋਮਣੀ ਅਕਾਲੀ ਦਲ ਇਹ ਕਹਵੇ ਜਾਂ ਤੋੜ ਕੇ ਤੁਸੀਂ ਇਹ ਗੱਲ ਕਰੋ ਕਿ ਇੱਕ ਨਵਾਂ ਧੜਾ ਬਣ ਜਾਵੇਗਾ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਹੀ ਕਈ ਧੜੇ ਬਣੇ ਸੀ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੱਜ ਚਾਰ ਹਿੱਸਿਆਂ 'ਚ ਵੰਡੀ ਗਈ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 'ਚ ਬਣਦੀ ਹੈ। 1920 ਤੋਂ ਬਣਨ ਤੋਂ ਸਾਰੇ ਹਿੰਦੁਸਤਾਨ ਦੇ ਅੰਦਰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਸੀ, ਉਹ ਇਹ ਕਮੇਟੀ ਕਰਦੀ ਸੀ। ਪਰ ਉਹਦੇ ਤੋਂ ਬਾਅਦ ਅਜਿਹੀਆਂ ਤਰੇੜਾਂ ਪਈਆਂ, ਨੰਦੇੜ ਸਾਹਿਬ ਦਾ ਬੋਰਡ ਅੱਡ ਹੋ ਗਿਆ, ਮਹਾਰਾਸ਼ਟਰ ਦਾ ਅਲੱਗ ਹੋ ਗਿਆ, ਪਟਨਾ ਸਾਹਿਬ ਦਾ ਅਲੱਗ ਹੋ ਗਿਆ। ਪਰ ਉਹਦੇ ਤੋਂ ਬਾਅਦ ਜਾ ਕੇ ਸ਼੍ਰੋਮਣੀ ਅਕਾਲੀ ਦਲ ਦਿੱਲੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਅੱਡ ਹੋਈ, ਉਸ ਤੋਂ ਬਾਅਦ ਹਰਿਆਣਾ ਅੱਡ ਹੋਈ, ਤਾਂ ਉਹ ਟੋਟੇ ਜਿਹੜੇ ਨੇ, ਚਾਰ ਟੋਟੇ ਹੋਏ ਔਰ ਰਾਜਨੀਤਿਕ ਧਿਰਾਂ ਇਹਨਾਂ ਟੋਟਿਆਂ ਤੋਂ ਬੈਨੀਫਿਟ ਲੈਂਦੀਆਂ ਰਹੀਆਂ। ਨੁਕਸਾਨ ਕਿਹਨੂੰ ਹੋਇਆ? ਕੀ ਇਹ ਪੰਥਕ ਮੁੱਦੇ ਨਹੀਂ ਸੀ? ਕੀ ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਬਹੁਤ ਵੱਡੀ ਸੱਟ ਨਹੀਂ ਸੀ? ਔਰ ਸਾਡੇ ਆਗੂ ਸਿਰਫ ਤੇ ਸਿਰਫ ਆਪਣੇ ਨਿੱਜੀ ਫਾਇਦੇ ਲੈਣ ਵਾਸਤੇ, ਨਿੱਜਤਾ ਨੂੰ ਅੱਗੇ ਲਿਆਉਣ ਵਾਸਤੇ ਅੱਜ ਪਾਰਟੀਆਂ ਦੇ ਅੰਦਰ ਜਿਹੜਾ ਆਪਾ ਪੜਚੋਲ ਕਰਨ ਦੀ ਬਜਾਏ ਇੱਕ ਦੂਜੇ ਤੇ ਦੋਸ਼ ਲਾ ਕੇ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਦਾ ਯਤਨ ਕਰਦੇ ਆ, ਜਿਹਦੀ ਵਜ੍ਹਾ ਕਰਕੇ ਅੱਜ ਜਿਹੜੀ ਅਕਾਲੀ ਦਲ ਹੈ, ਉਹ ਟੁੱਟਣ ਦੇ ਕਿਨਾਰੇ ਆ ਗਈ ਆ। ਆਪਾਂ ਦੂਜੀਆਂ ਪਾਰਟੀਆਂ ਦੇ ਉੱਤੇ ਇਹ ਦੋਸ਼ ਲਾਉਂਦੇ ਰਹੇ ਹਾਂ ਕਿ ਉਹਨਾਂ ਪਾਰਟੀਆਂ 'ਚ ਆਹ ਵਾਦ ਵਿਵਾਦ ਹੋ ਗਿਆ, ਆਹ ਵਾਦ ਵਿਵਾਦ ਹੋ ਗਿਆ, ਕਾਂਗਰਸ ਦੇ ਇੰਨੇ ਟੁੱਟ ਕੇ ਇੱਧਰ ਚਲੇ ਗਏ ਆ, ਫਲਾਣੇ ਚਲੇ ਗਏ। ਅੱਜ ਆਪਣੇ ਘਰ ਦੀ ਕੀ ਹਾਲਤ ਹੈ? ਜੇ ਮੈਂ ਗੱਲ ਕਰਾਂ, ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਤੇ ਆਮ ਆਦਮੀ ਪਾਰਟੀ ਨੇ ਵੀ ਜਿਹੜੀ ਪੜਚੋਲ ਕੀਤੀ ਸੀ, ਉਹ ਪੜਚੋਲ ਪੜਚੋਲ ਨਹੀਂ ਸੀ। ਉਹ ਸਿਰਫ ਜਿਹੜੀ ਜਲੰਧਰ ਦੀ ਚੋਣ ਹੈ, ਉਹਨੂੰ ਮੁੱਖ ਰੱਖ ਕੇ ਕੁਛ ਮਾੜਾ ਮੋਟਾ ਜਿਹੜਾ ਉਹ ਸਫਾਈ ਕਰਨ ਦੀ ਯਤਨ ਕੀਤੀ, ਪੁਲਿਸ ਵਾਲਿਆਂ ਦੀ ਬਦਲੀ ਕਰਕੇ ਜਾਂ ਹੋਰ ਪ੍ਰਸ਼ਾਸਨਿਕ ਢੰਗ ਦੇ ਡੀਸੀਆਂ ਨੂੰ ਜਾਂ ਦੂਜਿਆਂ ਨੂੰ ਪੱਤਰ ਲਿਖ ਕੇ ਆਪਣੇ ਤੋਂ ਜਿਹੜਾ ਉਹ ਝਾੜਨ ਦਾ ਯਤਨ ਕੀਤਾ, ਆਪਣੀਆਂ ਕਮਜ਼ੋਰੀਆਂ ਨੂੰ ਜਾਣਨ ਦਾ ਯਤਨ ਨਹੀਂ ਕੀਤਾ। ਹੁਣ ਤਾਂ ਜਿਵੇਂ ਆਮ ਵੇਖਿਆ ਜਾ ਰਿਹਾ ਕਿ ਹੁਣ ਤਾਂ ਰਾਜਨੀਤੀ ਜਿਹੜੀ ਸਾਡੀ ਰਾਜਧਾਨੀ ਹੈ, ਇਹ ਵੀ ਹੁਣ ਜਿਹੜੀ ਆ ਉਹ ਜਲੰਧਰ ਸ਼ਿਫਟ ਹੋਣ ਨੂੰ ਤਿਆਰ ਹੋ ਗਈ ਹੈ ਕਿ ਪਹਿਲੀ ਵਾਰ ਹੈ ਕਿ ਕੋਈ ਮੁੱਖ ਮੰਤਰੀ ਕੁਝ ਸਮੇਂ ਲਈ ਦੂਜਿਆਂ ਸ਼ਹਿਰਾਂ ਜਾ ਕੇ ਆਪਣੀਆਂ ਕੋਠੀਆਂ ਕਿਰਾਏ ਤੇ ਲੈ ਕੇ ਰਹਿਣ ਨੂੰ ਤਿਆਰ ਹੋ ਗਏ ਨੇ।
ਅੱਜ ਹਰਿਆਣਾ ਜਲੰਧਰ ਦੀ ਗੱਲ ਕਰਦੇ ਹਾਂ, ਕੱਲ੍ਹ ਨੂੰ ਚਾਰ ਹੋਰ ਸਾਡੀਆਂ ਜਿਹੜੀਆਂ ਵਿਧਾਨ ਸਭਾ ਜਾਂ ਉਪ ਚੋਣਾਂ ਹੁੰਦੀਆਂ, ਤਾਂ ਫਿਰ ਜਿਹੜੀ ਸਾਡੀ ਰਾਜਧਾਨੀ ਆ, ਉਹ ਫਿਰ ਉਹਨਾਂ ਜ਼ਿਲ੍ਹਿਆਂ 'ਚ ਸ਼ਿਫਟ ਹੋਇਆ ਕਰੇਗੀ। 8 ਦਿਨ ਜਾਂ 4, 6 ਦਿਨ ਜਾਂ 5 ਦਿਨ ਵਰਕਿੰਗ ਡੇ ਆ, ਤੇ ਜੇ 2 ਦਿਨ ਦੀ ਗੱਲ ਕਰਦੇ ਆ ਤੇ 8 ਦਿਨ ਤੇ ਉਹੀ ਹੋ ਗਏ। ਤਾਂ ਫਿਰ ਚੰਡੀਗੜ੍ਹ ਦੀ ਰਾਜਧਾਨੀ ਤੇ ਫਿਰ ਜ਼ਿਲ੍ਹਿਆਂ 'ਚ ਜਾਂ ਬਲਾਕਾਂ 'ਚ ਚਲ ਗਈ ਨਾ, ਜਾਂ ਉਹਨਾਂ ਵਿਧਾਨ ਸਭਾ ਹਲਕਿਆਂ 'ਚ ਚਲ ਗਈ। ਸੋ ਇਹ ਪਹਿਲੀ ਵਾਰ ਹੋਇਆ ਤੇ ਪਹਿਲੀ ਵਾਰ ਹੀ ਇਹ ਹੋ ਰਿਹਾ ਕਿ ਸਾਡੇ ਲੋਕ ਸਭਾ ਦੇ ਸਪੀਕਰ ਦੀ ਵੀ ਚੋਣ ਜਿਹੜੀ ਪਹਿਲੀ ਵਾਰ ਹੀ ਹੋ ਰਹੀ ਹੈ। ਇਹ ਵੀ ਕਦੇ ਨਹੀਂ ਸੀ ਹੋਈ। ਇਹ ਵੀ ਇੱਕ ਰੂਲ ਦੇ ਅਸੂਲਾਂ ਦੇ ਮੁਤਾਬਕ ਚੱਲਦੀ ਸੀ। ਸੰਵਿਧਾਨ ਦੀਆਂ ਗੱਲਾਂ ਕਰਨ ਵਾਲੇ ਅੱਜ ਸੰਵਿਧਾਨ ਦਾ ਹੀ ਜਿਹੜਾ ਉਹ ਚੀਰ ਫਾੜ ਕਰਦੇ ਨਜ਼ਰ ਆ ਰਹੇ ਨੇ। ਸੋ ਜੇ ਗੱਲ ਕਰਦੇ ਹਾਂ, ਬਹੁਤ ਲੰਬੀ ਮੈਂ ਨਾ ਕਰਦਾ ਹੋਇਆ, ਅੱਜ ਇਹੀ ਗੱਲ ਕਰਦੇ ਕਿ ਜੇ ਅੱਜ ਆਮ ਆਦਮੀ ਪਾਰਟੀ ਆਪਣੇ ਮੁੱਦਿਆਂ ਤੋਂ ਭਟਕਦੀ ਨਜ਼ਰ ਆਈ ਹੈ, ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਤੋਂ ਭਟਕਦਾ ਨਜ਼ਰ ਆਇਆ, ਤੇ ਕਾਂਗਰਸ ਜਿਹੜੀ ਇਹ ਗੱਲ ਸਾਬਤ ਕਰਦੀ ਵੀ ਸੱਤ ਸੀਟਾਂ ਅਸੀਂ ਲੈ ਕੇ ਪਤਾ ਨਹੀਂ ਕਿੱਡਾ ਕੁ ਵੱਡਾ ਮਾਅਰਕਾ ਮਾਰ ਲਿਆ, ਉਹਨਾਂ ਦੇ ਅੰਦਰ ਵੀ ਕੋਈ ਬਹੁਤ ਵਧੀਆ ਨਹੀਂ। ਜੱਜ ਜਿਵੇਂ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਇੱਕ ਬਿਆਨ ਦਿੱਤਾ ਸੀ ਕਿ 45 ਬੰਦੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਨੇ, ਉਹ ਭਾਜਪਾ ਦੇ ਸੰਪਰਕ 'ਚ ਨੇ। ਤੇ ਇਸੇ ਤਰ੍ਹਾਂ ਦਾ ਬਿਆਨ ਭਾਜਪਾ ਦੇ ਸੂਬਾ ਪ੍ਰਧਾਨ ਜਾਖੜ ਸਾਹਿਬ ਨੇ ਬਿਆਨ ਦਿੱਤਾ ਕਿ ਸਰਕਾਰ ਟੁੱਟੇ ਚਾਹੇ ਨਾ ਟੁੱਟੇ, ਪਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਭਗਵੰਤ ਮਾਨ ਚੀਫ ਇੰਜੀਨੀਅਰ, ਮੁੱਖ ਮੰਤਰੀ ਜ਼ਰੂਰ ਉਹ ਲਾਹ ਦਿੱਤਾ ਜਾਏਗਾ। ਸੋ ਮੈਂ ਇਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਦੱਸੋ ਵੀ ਜੇ ਇਨ ਬਿਟਵੀਨ 45 ਬੰਦੇ ਚਲੇ ਵੀ ਜਾਂਦੇ ਨੇ ਜਾਂ ਭਗਵੰਤ ਮਾਨ ਇਹ ਗੱਦੀ ਛੱਡ ਵੀ ਦਿੰਦਾ, ਤੇ ਤੁਹਾਨੂੰ ਕੀ ਫਾਇਦਾ ਹੋਏਗਾ? ਸਿਰਫ ਤੁਸੀਂ ਲੋਕਾਂ ਦਾ ਮੁੱਦਿਆਂ ਤੋਂ ਧਿਆਨ ਲਾਂਭੇ ਕਰਨ ਵਾਸਤੇ। ਅੱਜ ਸਮੱਸਿਆ ਬਹੁਤ ਵੱਡੀਆਂ ਨੇ। ਅੱਜ ਬੇਰੁਜ਼ਗਾਰੀ ਦੀ ਸਮੱਸਿਆ ਸੀ, ਅੱਜ ਸਾਡੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਗਈ, ਕਿਸਾਨੀ ਦੀ ਬਹੁਤ ਵੱਡੀ ਸਮੱਸਿਆ ਹੈ, ਹਸਪਤਾਲਾਂ ਦੀ, ਨਾ ਬਰਾਬਰੀ ਦੀ, ਆਜ਼ਾਦੀ ਦੀ, ਜਿਹੜੀ ਸਾਡੇ ਮੂੰਹ ਦੀ ਜਿਹੜੀ ਬੋਲਣ ਦੀ ਆਜ਼ਾਦੀ ਖੋਹੀ ਜਾ ਰਹੀ ਹੈ। ਅੱਜ ਹੋਰ ਤਾਂ ਛੱਡੋ, ਸਾਡੇ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬ ਪੁਲਿਸ ਦੇ ਕਰਮਚਾਰੀਆਂ ਦੀਆਂ ਬਦਲੀਆਂ ਤੇ ਪੰਜਾਬ ਪੁਲਿਸ ਨੇ ਆਪ ਖੁਦ ਅੰਗਰੇਜ਼ੀ 'ਚ ਕੰਮ ਸ਼ੁਰੂ ਕਰਤਾ, ਪੰਜਾਬੀ ਨੂੰ ਖਤਮ ਕਰਨ ਦਾ ਯਤਨ ਕੀਤਾ ਗਿਆ। ਪੀਜੀਆਈ ਦੇ ਅੰਦਰ ਹੁਕਮ ਕਰ ਦਿੱਤੇ ਗਏ ਨੇ ਕਿ ਪੰਜਾਬੀ 'ਚ ਕੋਈ ਵੀ ਕੰਮ ਨਹੀਂ ਕੀਤਾ ਜਾਏਗਾ, ਸਿਰਫ ਤੇ ਸਿਰਫ ਹਿੰਦੀ ਤੇ ਇੰਗਲਿਸ਼ 'ਚ ਕੰਮ ਕੀਤਾ ਜਾਏਗਾ। ਅਜਿਹੇ ਮੁੱਦੇ ਬਹੁਤ ਵੱਡੇ ਨੇ, ਬਹੁਤ ਕੁਝ ਸਾਥੋਂ ਖੋਹ ਲਿਆ ਗਿਆ ਸੀ। ਅਸੀਂ ਉਹਨਾਂ ਮੁੱਦਿਆਂ ਨੂੰ ਵਿਸਾਰਦੇ ਹਾਂ, ਉਹਨਾਂ ਮੁੱਦਿਆਂ ਵੱਲ ਲੋਕਾਂ ਦਾ ਧਿਆਨ ਨਹੀਂ ਜਾਣ ਦੇ ਰਹੇ ਤੇ ਆਪਣੀ ਗੱਲ ਜਤਾਉਣ ਦਾ ਯਤਨ ਕਰ ਰਹੇ ਹਾਂ ਕਿ ਉਹ ਸਰਕਾਰ ਟੁੱਟ ਜਾਏਗੀ, ਉਹਨਾਂ ਦੇ ਐਮਐਲਏ ਚਲੇ ਜਾਣਗੇ। ਜੇ ਚਲੇ ਵੀ ਜਾਣਗੇ ਤੇ ਤੁਹਾਨੂੰ ਕੀ ਬੈਨੀਫਿਟ ਹੋਏਗਾ? ਤੁਸੀਂ ਜੇ ਪਿੱਛੇ ਥੋੜ੍ਹੇ ਜਿਹੇ, ਮੈਂ ਕਾਂਗਰਸ ਨੂੰ ਹੀ ਸਵਾਲ ਕਰਦਾ ਕਿ ਕਾਂਗਰਸ ਨੇ ਜਿਸ ਵੇਲੇ 2020 ਤੋਂ ਬਾਅਦ ਜਦੋਂ ਇਹਨਾਂ ਰਲ ਕੇ ਸਾਰਿਆਂ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਲਾਹੁਣ ਦਾ ਯਤਨ ਕੀਤਾ ਸੀ, ਤਾਂ ਇਹੀ ਆਮ ਆਦਮੀ ਪਾਰਟੀ ਤੇ ਇਹੀ ਭਾਜਪਾ ਵਾਲੇ ਰੌਲਾ ਪਾਉਂਦੇ ਸੀ ਵੀ ਕਾਂਗਰਸ ਦੇ ਵਿੱਚ ਸਾਰਾ ਕੁਝ ਸੁਖਾਵਾਂ ਨਹੀਂ ਆ, ਸਰਕਾਰ ਟੁੱਟ ਗਈ। ਤੇ ਕੀ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਤੋਂ ਲਾਹੁਣ ਤੋਂ ਬਾਅਦ ਜਦੋਂ ਚੰਨੀ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ, ਤਾਂ ਕੀ ਉਹਨਾਂ ਲੋਕਾਂ 'ਚ ਸੁਧਾਰ ਹੋਇਆ? ਕੀ ਚਰਨਜੀਤ ਚੰਨੀ ਨੇ ਪੰਜਾਬ ਨੂੰ ਰੰਗਲਾ ਬਣਾ ਦਿੱਤਾ? ਨਹੀਂ ਬਣਾਇਆ। ਉਸ ਵੇਲੇ ਵੀ ਤੁਸੀਂ ਪ੍ਰਧਾਨਗੀ ਤੇ ਉਸ ਵੇਲੇ ਜਿਹੜੀ ਸਾਡੀ ਮੁੱਖ ਮੰਤਰੀ ਦੀ ਕੁਰਸੀ ਸੀ, ਉਹਦੀ ਲੜਾਈ ਚੱਲਦੀ ਰਹੀ ਤੁਹਾਡੀ। ਤੇ ਅੱਜ ਵੀ ਉਸੇ ਤਰ੍ਹਾਂ, ਜਿਵੇਂ ਕਿ ਸਾਡੇ ਰਾਜਾ ਵੜਿੰਗ ਜੀ ਕਹਿ ਰਹੇ ਨੇ ਕਿ ਮੁੱਖ ਮੰਤਰੀ 2027 ਦੀਆਂ ਇਲੈਕਸ਼ਨਾਂ 'ਚ ਸਾਡੀ ਪਾਰਟੀ ਬਹੁਤ ਵਧੀਆ ਪ੍ਰਦਰਸ਼ਨ ਕਰੇਗੀ, ਪਰ ਉਸ ਵੇਲੇ ਪ੍ਰਦਰਸ਼ਨ ਕਿਸ ਲਈ ਕੀਤਾ ਜਾਏਗਾ? ਕਿਉਂਕਿ ਬਹੁਤ ਜਿਹੜੇ ਤੁਹਾਡੇ ਸੀਨੀਅਰ ਆਗੂ ਸੀ, ਉਹਨਾਂ ਨੂੰ ਸੱਤ ਸੀਟਾਂ ਦੇ ਕੇ ਤੁਸੀਂ ਪੰਜਾਬ ਤੋਂ ਸੈਂਟਰ 'ਚ ਭੇਜ ਦਿੱਤਾ ਗਿਆ। ਤਾਂ ਫਿਰ ਇੱਕ ਦੋ ਸਵਾਲ ਪੱਤਰਕਾਰ ਨੇ ਪੁੱਛਿਆ ਕਿ 2027 'ਚ ਜੇ ਤੁਹਾਨੂੰ ਬਹੁਮਤ ਮਿਲਦਾ ਤੇ ਮੁੱਖ ਮੰਤਰੀ ਕੌਣ ਹੋਏਗਾ? ਤੇ ਉਹਦਾ ਜਵਾਬ ਸੀ, ਅਸੀਂ ਸੱਤ ਬੰਦੇ ਅਜਿਹੇ ਹਾਂ ਜਿਹੜੇ ਦਾਅਵੇਦਾਰ ਹਾਂ। ਤੇ ਉਧਰੋਂ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦਾ, ਮੈਂ ਤੇ ਚਾਰ ਹੀ ਸਮਝਦਾ ਸੀ, ਤਿੰਨ ਹੋਰ ਕਿੱਥੋਂ ਆ ਗਏ? ਸੋ ਸਵਾਲ ਕੁਰਸੀ ਦਾ ਹੈ, ਸਵਾਲ ਇਹ ਨਹੀਂ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿੱਥੇ ਖੜੇ ਨੇ, ਉਹਨਾਂ ਨੂੰ ਕਾਹਦੀ ਜ਼ਰੂਰਤ ਹੈ, ਉਹ ਕੀ ਚਾਹੁੰਦੇ ਨੇ। ਇਹ ਸਾਡੀਆਂ ਰਾਜਨੀਤਿਕ ਪਾਰਟੀਆਂ ਦੇ ਮੁੱਦੇ ਜਿਹੜੇ ਉਹਨਾਂ ਦੇ ਪਲੇਟਫਾਰਮ ਤੇ ਹੋਣੇ ਚਾਹੀਦੇ ਸੀ, ਉਹ ਖਤਮ ਹੋ ਚੁੱਕੇ ਨੇ ਔਰ ਲੋਕਾਂ ਨੂੰ ਇਹਨਾਂ ਮੁੱਦਿਆਂ ਤੋਂ ਬਹੁਤ ਦੂਰ ਲੈ ਕੇ ਚਲੇ ਗਏ। ਤੇ ਅੱਜ ਦਾ ਦਿਨ ਉਹ ਦਿਨ ਹੈ, 25 ਜੂਨ 2024। ਅੱਜ ਦਾ ਦਿਨ ਉਹ ਕਾਲਾ ਦਿਨ ਕਿਉਂ ਗਿਣਿਆ ਗਿਆ ਸੀ? 25 ਜੂਨ 1975 ਨੂੰ ਅਸੀਂ ਅਜੇ 10ਵੀਂ ਪਾਸ ਕਰਕੇ ਨਿਕਲੇ ਹੀ ਸੀ ਤੇ ਬਹੁਤ ਆਸਾਂ ਤੇ ਉਮੀਦਾਂ ਲੈ ਕੇ ਨਿਕਲੇ ਸੀ। ਤਾਂ ਉਸ ਵੇਲੇ ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ, ਜਿਹੜੀ ਕਿ ਕਾਂਗਰਸ ਦੀ ਵੀ ਕੌਮੀ ਪ੍ਰਧਾਨ ਸੀ, ਉਹਦੇ ਵੱਲੋਂ ਜਿਹੜੀ ਆ ਉਹ ਐਮਰਜੈਂਸੀ ਲਾ ਦਿੱਤੀ ਗਈ ਸੀ। ਮੈਂ ਇੱਕ ਛੋਟੀ ਜਿਹੀ ਗੱਲ ਕਰਨ ਲੱਗਾ ਕਿ ਜਿਸ ਵੇਲੇ ਐਮਰਜੈਂਸੀ ਲੱਗੀ, ਮੇਰੇ ਪਿਤਾ ਜੀ ਖੁਦ ਧਾਰੀਵਾਲ ਵੂਲਨ ਮਿਲ 'ਚ ਕੰਮ ਕਰਦੇ ਸੀ ਤੇ ਬਹੁਤ ਵੱਡੇ ਕਵੀ ਸੀ। ਤਾਂ ਜਿਸ ਵੇਲੇ ਐਮਰਜੈਂਸੀ ਲੱਗੀ, ਤਾਂ ਜਿਸ ਵੇਲੇ ਉਸ ਫੈਕਟਰੀ ਦੇ ਬਾਹਰ ਜਦੋਂ ਛੁੱਟੀ ਕਰਕੇ 3 ਵਜੇ ਮੁਲਾਜ਼ਮ ਨਿਕਲਦੇ ਸੀ ਜਾਂ ਵਰਕਰ ਨਿਕਲਦੇ ਸੀ, ਤੇ ਉਹਨਾਂ ਨੂੰ ਸੰਬੋਧਨ ਕਰਨ ਵਾਸਤੇ ਜਾਂ ਉਹਨਾਂ ਦੀ ਰੈਲੀ ਕਰਨ ਵਾਸਤੇ, ਰੈਲੀ ਉਸ ਐਮਰਜੈਂਸੀ ਦੇ ਖਿਲਾਫ ਆਗੂ ਬੋਲ ਰਹੇ ਸੀ ਤੇ ਮੇਰੇ ਪਿਤਾ ਜੀ ਉੱਥੇ ਕਵਿਤਾ ਪੜ੍ਹ ਰਹੇ ਸੀ, ਕਿਉਂਕਿ ਕਵੀ ਸੀ। ਤਾਂ ਉਸ ਵੇਲੇ ਐਮਰਜੈਂਸੀ ਦੇ ਦੌਰਾਨ ਉਹ ਸਾਰੇ ਜਲਸੇ ਨੂੰ ਖਿੰਡਾ ਦਿੱਤਾ ਗਿਆ ਔਰ ਧਮਕੀਆਂ ਭਰੇ ਕਹਿ ਦਿੱਤਾ ਗਿਆ ਵੀ ਜਿਹੜੇ ਵੀ ਬੰਦੇ ਇਸ ਸਟੇਜ ਤੋਂ ਕਵਿਤਾ ਪੜ੍ਹਨਗੇ ਜਾਂ ਕੁਝ ਕਰਨਗੇ, ਅੰਦਰ ਦੇ ਦਿੱਤੇ ਜਾਣਗੇ। ਅਸੀਂ ਉਹ ਅੱਖੀਂ ਅੱਜ ਵੀ ਦੇਖਦੇ ਹਾਂ। ਸੋ ਏਡੇ ਵੱਡੇ ਇਲਜ਼ਾਮ ਸਾਡੇ ਜਿਹੜੀ ਆ ਸਾਡੇ ਤੇ ਹੀ ਲੱਗੇ ਹੋਏ ਨੇ ਤੇ ਅਸੀਂ ਅੱਜ ਵੀ ਆਪਣੇ ਆਪ ਨੂੰ ਦੁੱਧ ਧੋਤਾ ਸਮਝ ਰਹੇ ਹਾਂ। ਅਸੀਂ ਅੱਜ ਵੀ ਕਹਿ ਰਹੇ ਹਾਂ ਕਿ ਅਸੀਂ ਤੇ ਜਿਹੜੀ ਬੋਲਣ ਦੀ ਆਜ਼ਾਦੀ ਜਿਹੜੀ ਦਿੱਤੀ ਜਾਊਗੀ। ਸੋ ਇਹ ਤੋਂ ਵੱਡਾ ਕਾਲਾ ਦਿਨ ਹੋਰ ਕੀ ਹੋ ਸਕਦਾ? ਉਸ ਤੋਂ ਬਾਅਦ 84 ਆਈ, ਅਸੀਂ ਫੇਰ ਭੁੱਲ ਗਏ।
ਸੋ ਅਸੀਂ ਭੁੱਲਣ ਦੇ ਆਦੀ ਹਾਂ, ਪਰ ਸਾਡੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਨੇ, ਉਹ ਸਾਡਾ ਧਿਆਨ ਇਹਨਾਂ ਮੁੱਦਿਆਂ ਤੋਂ, ਪਾਣੀ ਤੋਂ, ਬੇਰੁਜ਼ਗਾਰੀ ਤੋਂ, ਇਹ ਸਾਡੀਆਂ ਜਿਹੜੀਆਂ ਲੋੜੀਂਦੀਆਂ ਨੇ, ਜਿਹਨੇ ਸਾਡਾ ਢਿੱਡ ਭਰਨਾ, ਜਿਹਨੇ ਸਾਨੂੰ ਛੱਤ ਦੇਣੀ ਆ, ਜਿਹਨੇ ਸਾਨੂੰ ਰੁਜ਼ਗਾਰ ਦੇਣਾ, ਇਹਨਾਂ ਸਾਰਿਆਂ ਤੋਂ ਸਾਡਾ ਧਿਆਨ ਭਟਕਾਉਣ ਵਾਸਤੇ ਇੱਦਾਂ ਦੇ ਬਿਆਨ ਦੇ ਕੇ ਸੁਰਖਰੂ ਹੋ ਜਾਂਦੇ ਨੇ ਵੀ ਹੁਣ ਤੇ ਸੀਐਮ ਭਗਵੰਤ ਮਾਨ ਤੇ ਲੱਥ ਜਾਏਗਾ। ਭਗਵੰਤ ਮਾਨ ਦੇ ਲੱਥਣ ਦੇ ਨਾਲ ਪੰਜਾਬ ਨੂੰ ਕੋਈ ਬੈਨੀਫਿਟ ਨਹੀਂ ਹੋਣ ਵਾਲਾ, ਨਾ ਰਾਜਨੀਤਿਕ ਧਿਰਾਂ ਨੂੰ ਫਾਇਦਾ ਹੋਇਆ। ਫਰਕ ਸਿਰਫ ਇੰਨਾ ਵੀ ਇਹਨਾਂ ਦੀ ਜਿਹੜੀ ਰਾਜਗੱਦੀ ਹੈ, ਉਹ ਚੱਲਦੀ ਰਹੇਗੀ ਤੇ ਮੁੱਦਿਆਂ ਤੋਂ ਭਟਕਾ ਕੇ ਇੱਕ ਨਵੇਂ ਪਾਸੇ ਸਾਨੂੰ ਲਾ ਦਿੱਤਾ ਜਾਏਗਾ। ਸੋ ਅੱਜ ਲੋੜ ਪੰਜਾਬ ਦੇ ਲੋਕਾਂ ਨੂੰ ਸਮਝਣ। ਕਿਸਾਨੀ ਸ਼ੰਭੂ ਬਾਰਡਰ ਦੇ ਉੱਤੇ ਧਰਨੇ ਲਾਈ ਬੈਠੀ ਆ ਔਰ ਉਸ ਧਰਨੇ ਨੂੰ ਚੁਕਾਉਣ ਦੀ ਬਜਾਏ ਜਾਂ ਉਹਨਾਂ ਨਾਲ ਸਮਝੌਤਾ ਕਰਨ ਦੀ ਬਜਾਏ ਜਾਂ ਉਹਨਾਂ ਦੀ ਐਮਐਸਪੀ ਗਰੰਟਿਡ ਦੇਣ ਦੀ ਬਜਾਏ ਉੱਥੋਂ ਦੇ ਲੋਕਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਭੜਕਾ ਕੇ ਉਹਨਾਂ ਦੇ ਖਿਲਾਫ ਕਰਨਾ ਚਾਹੁੰਦੀਆਂ ਨੇ ਤੇ ਇਹ ਦੱਸਣਾ ਚਾਹੁੰਦੀਆਂ ਨੇ ਵੀ ਲੋਕ ਇਹਨਾਂ ਦੇ ਖਿਲਾਫ ਹੋ ਚੁੱਕੇ ਨੇ। ਦੋਨਾਂ ਧਿਰਾਂ ਨੂੰ, ਪਹਿਲਾਂ ਵਪਾਰਕ ਧਿਰ ਨੂੰ, ਜਿਹੜੇ ਕਾਰੋਬਾਰੀ ਸੀ, ਉਹਨਾਂ ਨੂੰ ਕਿਸਾਨਾਂ ਨਾਲ ਲੜਾਉਣ ਦਾ ਯਤਨ ਕੀਤਾ। ਹੁਣ ਲੋਕਲ ਪਿੰਡਾਂ ਦੇ ਲੋਕਾਂ ਨੂੰ ਲੜਾਉਣ ਦਾ ਯਤਨ ਕੀਤਾ ਤਾਂ ਕਿ ਪ੍ਰਭਾਵ ਦਿੱਤਾ ਜਾਵੇ ਕਿ ਸਾਰਾ ਕੁਝ ਕਿਸਾਨੀ ਦੀ ਵਜ੍ਹਾ ਕਰਕੇ ਰਸਤੇ ਬੰਦ ਹੋਏ, ਪਰ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਇੱਕ ਛੋਟੀ ਜਿਹੀ ਗੱਲ ਕਰਕੇ ਸ਼ਾਇਦ ਮੈਂ ਇਹ ਬੰਦ ਕਰਾਂ ਕਿਉਂਕਿ ਟਾਈਮ ਜ਼ਿਆਦਾ। ਸਾਡੇ ਮੋਹਾਲੀ ਦੇ ਅੰਦਰ ਬਹੁਤ ਲੰਮੇ ਸਮੇਂ ਤੋਂ ਕੌਮੀ ਇਨਸਾਫ ਮੋਰਚੇ ਨੇ ਉਹ ਰਸਤੇ ਦੇ ਉੱਤੇ ਅਜੇ ਵੀ ਨਾਕੇ ਲਾਏ ਹੋਏ ਨੇ। ਮੈਂ ਉਹਨਾਂ ਰਾਜਨੀਤਿਕ ਲੋਕਾਂ ਨੂੰ ਪੁੱਛਦਾ ਵੀ 2.5-3 ਸਾਲ ਤੋਂ ਜਾਂ 2-2.5 ਸਾਲ ਤੋਂ ਸੱਤ ਫੇਜ਼ ਤੋਂ ਚੰਡੀਗੜ੍ਹ ਜਾਣ ਵਾਸਤੇ ਇੱਕ ਜਿਹੜਾ ਸਾਡਾ ਖੂਬਸੂਰਤ ਸ਼ਹਿਰ ਚੰਡੀਗੜ੍ਹ ਜਾਂ ਮੋਹਾਲੀ ਹੈ, ਉਹਦੀ ਦਿੱਖ ਨੂੰ ਉੱਥੇ ਲੱਗੇ ਨਾਕੇ ਮੂੰਹ ਚਿੜਾ ਰਹੇ ਨੇ, ਪਰ ਅਜੇ ਤੱਕ ਕੌਮੀ ਇਨਸਾਫ ਮੋਰਚੇ ਦੇ ਬੰਦਿਆਂ ਨੂੰ ਸਾਡੀ ਸਰਕਾਰ ਨੇ ਕੋਈ ਟਾਈਮ ਹੀ ਨਹੀਂ ਦਿੱਤਾ ਕਿ ਗੱਲ ਕਰਦਾ ਵੀ ਤੁਹਾਡਾ ਮਸਲਾ ਕੀ ਹੈ। ਜਿੰਨੇ ਵੀ ਰਾਜਨੀਤਿਕ ਬੰਦੇ ਐਮਪੀ, ਐਮਐਲਏ ਚੁਣ ਕੇ ਗਏ ਨੇ, ਉਹਨਾਂ ਚੋਂ ਵੀ ਕਦੇ ਕਿਸੇ ਨੇ ਆਵਾਜ਼ ਨਹੀਂ ਉਠਾਈ ਕਿ ਇਹਨਾਂ ਦੀ ਗੱਲ ਤਾਂ ਸੁਣ ਲਈ ਜਾਵੇ। ਇਨਸਾਫ ਦੇਣਾ ਤੇ ਦੂਰ ਦੀ ਗੱਲ ਹੈ, ਬੰਦੀ ਛੱਡਣੇ, ਸਿੰਘ ਛੱਡਣੇ ਦੂਰ ਦੀ ਗੱਲ ਹੈ, ਅੰਮ੍ਰਿਤਪਾਲ ਨੂੰ ਬਾਹਰ ਲਾਉਣਾ ਵੱਖਰੀ ਗੱਲ ਹੈ, ਪਰ ਘੱਟੋ ਘੱਟ ਜਿਹੜੇ ਉਹ ਬੈਠੇ ਨੇ ਜਾਂ ਸ਼ਹਿਰ ਦੇ ਉੱਤੇ ਜਿਹੜੀ ਮਤਲਬ ਇੱਕ ਮਤਲਬ ਰਸਤੇ ਬੰਦ ਪਏ ਨੇ, ਉਹਨਾਂ ਨੂੰ ਖੁਲ੍ਹਾਉਣ ਦਾ ਕੀ ਯਤਨ ਕੀਤਾ ਗਿਆ? ਸੋ ਲੋਕਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਇਹਨਾਂ ਰਾਜਨੀਤਿਕ ਧਿਰਾਂ ਦਾ ਹੁਣ ਫੇਰ ਮਿਲ ਗੋਬਾ ਜਿਹੜਾ ਉਹ ਤੁਹਾਨੂੰ ਜਲੰਧਰ ਦੀ ਉਪ ਚੋਣ 'ਚ ਨਜ਼ਰ ਆਏਗਾ। ਔਰ ਉਪ ਚੋਣ ਜਿਹੜੀ ਲੜੀ ਜਾ ਰਹੀ ਹੈ, ਜਿੱਥੇ ਕਿ ਸੀਐਮ ਸਾਡੇ ਭਗਵੰਤ ਮਾਨ ਹੋਣੀਂ ਉੱਥੇ ਡੇਰੇ ਲਾਉਣਗੇ ਔਰ ਇਹ ਜਿੱਤ ਦਰਜ ਕਰਾਉਣ ਦਾ ਯਤਨ ਕਰਨਗੇ, ਪਰ ਉੱਥੇ ਵੀ ਜਿਸ ਢੰਗ ਦਾ ਪ੍ਰਭਾਵ ਦਿੱਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਉੱਥੇ ਵੀ ਦੋ ਪਾਵਰ ਸੈਂਟਰ ਨਜ਼ਰ ਆ ਰਹੇ ਨੇ। ਇੱਕ ਉਹ ਸੈਂਟਰ ਨਜ਼ਰ ਆ ਰਿਹਾ ਜਿਹੜਾ ਸੈਂਟਰ ਚਲਾ ਰਿਹਾ, ਇੱਕ ਸੰਦੀਪ ਪਾਠਕ ਹੋਣੀਂ ਨੇ, ਔਰ ਦੂਸਰਾ ਪਾਵਰ ਸੈਂਟਰ ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਹੈ। ਸੁਣੋ ਦੋਨਾਂ ਕਿ ਜੇ ਜਿੱਤ ਹਾਸਲ ਹੋ ਜਾਂਦੀ ਹੈ, ਆਮ ਆਦਮੀ ਪਾਰਟੀ ਦੀ ਸੀਟ ਜਿੱਤੀ ਜਾਂਦੀ ਹੈ, ਤੇ ਸਿਹਰਾ ਜਾਏਗਾ ਸੰਦੀਪ ਪਾਠਕ ਤੇ ਰਾਘਵ ਚੱਢਾ ਦੇ ਨਾਂ ਤੇ। ਤੇ ਜੇ ਹਾਰ ਆ ਜਾਂਦੀ ਹੈ ਤੇ ਫਿਰ ਜ਼ਿੰਮੇਵਾਰੀ ਆ ਜਾਏਗੀ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਉੱਤੇ। ਇੱਕ ਬੜਾ ਵੱਡਾ ਜਿਹੜਾ ਦਿੱਲੀ ਦਾ ਜਿਹੜਾ ਸੈਂਟਰ ਹੈ, ਉਹ ਕਿਸ ਢੰਗ ਨਾਲ ਪੰਜਾਬ ਨੂੰ ਚਲਾਉਣ ਦਾ ਯਤਨ ਕਰ ਰਿਹਾ, ਇਹਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ। ਸੋ ਆਓ ਰਲ ਕੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਪਾ ਪੜਚੋਲ ਨੇ, ਉਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਵੀ ਸਾਡੇ ਹਾਰਨ ਦੇ ਕੀ ਕਾਰਨ ਨੇ, ਟੁੱਟਣ ਦੇ ਕੀ ਕਾਰਨ ਨੇ। ਉਹ ਸਿਰਫ ਇੱਕ ਦੂਜੇ ਤੇ ਦੋਸ਼ ਲਾ ਕੇ ਸਾਡੇ ਲੋਕਾਂ ਨੂੰ ਉਹਨਾਂ ਮਸਲਿਆਂ ਤੋਂ ਭੜਕਾਉਣ ਦਾ ਯਤਨ ਕਰਦੇ ਨੇ ਤਾਂ ਕਿ ਅਸੀਂ ਇਕੱਠੇ ਹੋ ਕੇ ਗੱਲ ਨਾ ਕਰ ਸਕੀਏ। ਜਲੰਧਰ ਦੇ ਅੰਦਰ ਅੱਜ ਬਹੁਤ ਵੱਡੀ ਜਿਹੜੀ ਰੈਲੀ ਹੈ, ਜਿਹੜੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਇਹ ਪ੍ਰਦਰਸ਼ਨ ਕਰਨ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਖਿਲਾਫ। ਇਹ ਮੁੱਦੇ ਸੀ ਜਿਨ੍ਹਾਂ ਨੇ ਅੱਜ 13 ਸੀਟਾਂ ਚੋਂ ਜਿਹੜੀ ਉਹ ਤਿੰਨ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਸੋ ਇਹ ਮੁੱਦੇ ਨੇ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਜਾਰੀ ਕਰਨਾ, ਜਾਰੀ ਕਰਨ ਤੋਂ ਬਾਅਦ, ਸੌਰੀ, ਤੇ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਦੇਣਾ ਜਾਂ ਸਾਡੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਉਹ ਜਾਰੀ ਨਾ ਕਰਨਾ, ਮੁਲਾਜ਼ਮਾਂ ਜਾਂ ਟੀਚਰਾਂ ਨੂੰ ਉਹਨਾਂ ਦੇ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਜੁਆਇਨ ਨਾ ਕਰਾਉਣਾ, ਕਿਸਾਨਾਂ ਦੀਆਂ ਮੰਗਾਂ ਉਸੇ ਦੀਆਂ ਉਸੇ ਤਰ੍ਹਾਂ ਪੈਂਡਿੰਗ ਨੇ, ਭਾਵੇਂ ਕਿ ਸਰਕਾਰ ਵੱਲੋਂ ਕੁਝ ਫਸਲਾਂ ਤੇ ਰੇਟ ਵਧਾ ਦਿੱਤੇ ਗਏ ਨੇ, ਪਰ ਐਮਐਸਪੀ ਕਾਨੂੰਨੀ ਦੇਣ ਦਾ ਉਹਨਾਂ ਨੇ ਯਤਨ ਨਹੀਂ ਕੀਤਾ ਔਰ ਨਾ ਹੀ ਇਹ ਐਮਐਸਪੀ ਕਾਨੂੰਨੀ ਗਰੰਟੀ ਦੇ ਤੌਰ ਤੇ ਗਿਣੀ ਜਾਏਗੀ। ਔਰ ਇਹਦੇ 'ਚ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਦਾ ਤੇ ਕੇਂਦਰ ਦੀ ਸਰਕਾਰ ਦਾ ਹੱਥ ਹੈ। ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਅਸੀਂ ਇੱਕ ਦੂਜੀ ਪਾਰਟੀ ਨੂੰ ਨਿੰਦਣ ਦੀ ਬਜਾਏ ਅਸੀਂ ਇੱਕ ਜੁੜਤਾ ਦੇ ਨਾਲ ਪੰਜਾਬ ਦੇ ਲੋਕਾਂ ਦੀ ਬਾਂਹ ਫੜੀਏ। ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਲੋੜ ਇਸ ਗੱਲ ਦੀ ਹੈ ਕਿ ਅਸੀਂ ਇਹ ਜਾਣਨ ਦਾ ਯਤਨ ਕਰੀਏ ਕਿ ਸਾਡੇ ਹਾਰਨ ਦੇ ਕੀ ਕਾਰਨ ਸੀ, ਅਸੀਂ ਕਿਉਂ ਨਹੀਂ ਜਿੱਤ ਪਾਏ, ਲੋਕ ਸਾਡੇ ਖਿਲਾਫ ਕਿਉਂ ਹੁੰਦੇ ਜਾ ਰਹੇ ਨੇ। ਕਿਸੇ ਵੀ ਧਿਰ ਨੂੰ ਬਹੁਮਤ ਨਾ ਮਿਲਣਾ ਉਹਦਾ ਇੱਕ ਕਾਰਨ ਹੈ। ਸੋ ਇਸ ਕਰਕੇ ਅੱਜ ਸੰਸਾਰ ਦੇ ਅੰਦਰ ਇੱਕ ਵੱਖਰੇ ਤੌਰ ਦੇ ਉੱਤੇ ਪੰਜਾਬ ਨੂੰ ਜਿਹੜਾ ਵੇਖਿਆ ਜਾ ਰਿਹਾ। ਸੋ ਇਸ ਦਿੱਖ ਨੂੰ ਵਧੀਆ ਬਣਾਉਣ ਵਾਸਤੇ ਸਾਨੂੰ ਖੁਦ ਨੂੰ ਯਤਨ ਕਰਨਾ ਪਏਗਾ, ਸਾਨੂੰ ਖੁਦ ਨੂੰ ਉੱਠਣਾ ਪਏਗਾ, ਸਾਨੂੰ ਉੱਠ ਕੇ ਇਹਨਾਂ ਲੋਕਾਂ ਦੀਆਂ ਚਾਲਾਂ ਨੂੰ ਸਮਝਣਾ ਪਏਗਾ। ਨਹੀਂ ਤੇ ਇਸੇ ਤਰ੍ਹਾਂ ਇਹ ਚੋਣਾਂ ਹੁੰਦੀਆਂ ਰਹਿਣਗੀਆਂ, ਇਹ ਰਾਜਨੀਤਿਕ ਲੋਕ ਆਪਣੇ ਮਫਾਦ ਵਾਸਤੇ, ਆਪਣੀਆਂ ਲਾਲਚ ਵਾਸਤੇ ਪਾਰਟੀਆਂ ਨੂੰ ਤੋੜਦੇ ਰਹਿਣਗੇ, ਪਰ ਕਦੇ ਵੀ ਆਪਣੇ ਅੰਦਰ ਝਾਕਣ ਦਾ ਯਤਨ ਨਹੀਂ ਕਰਨਗੇ। ਇਹ ਤੁਹਾਡਾ ਦਬਾਅ ਹੀ ਹੈ ਜਿਹੜਾ ਇਹਨਾਂ ਦੇ ਉੱਤੇ ਦਬਾਅ ਬਣਨ ਤੋਂ ਬਾਅਦ ਸ਼ਾਇਦ ਪੰਜਾਬ ਦੀ ਫੇਰ ਕਿਸਮਤ ਜਿਹੜੀ ਜਗ ਜੇ ਤੇ ਲੋਕ ਜਿਹੜੇ ਨੇ ਚੇਤੰਨ ਹੋ ਕੇ ਇਹਨਾਂ ਲੋਕਾਂ ਦੀਆਂ ਚਾਲਾਂ ਨੂੰ ਸਮਝ ਕੇ ਆਪਣੇ ਮਫਾਦ 'ਚ ਕਾਮਯਾਬ ਹੋਣ। ਜੇ ਮੇਰੀ ਇਹ ਛੋਟੀ ਜਿਹੀ ਜਿਹੜਾ ਇਹ ਐਪੀਸੋਡ ਆ ਪਸੰਦ ਆਉਂਦਾ ਤੇ ਲਾਜ਼ਮੀ ਗੱਲ ਆ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਔਰ ਸ਼ੇਅਰ ਵੀ ਕਰੋ ਔਰ ਸਾਰੇ ਜਿਹੜੇ ਨੇ ਇਸ ਚੈਨਲ ਦੀ ਮਤਲਬ ਸ਼ੇਅਰ ਕਰਕੇ ਤੇ ਆਪਣੇ ਸੁਝਾਅ ਵੀ ਮੈਨੂੰ ਦੇਣੇ ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਤੇ ਵਧੀਆ ਪ੍ਰੋਗਰਾਮ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂ। ਉਦੋਂ ਤੱਕ ਇੰਤਜ਼ਾਰ ਕਰਦੇ ਹਾਂ। ਰੱਬ ਰਾਖਾ।